ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਆਪਣਾ ਜਿਹੜਾ ਰਹਿ ਗਿਆ ਸੀ ਸਿਸਟਮ, ਉਹ ਅੱਜ ਵਿਖਾਉਣੇ ਆ ਤੁਹਾਨੂੰ ਇਸ ਵਲੌਗ 'ਚ। ਲਓ ਵੀ ਪਾਤੀ ਚੈਨ ਕੁੱਪੀ ਤਾਂ। ਆਹ ਸਾਡਾ ਪ੍ਰੋਜੈਕਟ ਫੇਲ ਹੋ ਗਿਆ ਸੀਗਾ ਸ਼ਾਫਟ ਵਾਲਾ।
ਬੈਕ ਕਰਕੇ ਲਈ ਉਹ ਲੜ ਕੇ ਮਾੜਾ।
ਦਾਣੇ ਮਾਰਦੀ ਆ। ਸੰਗਲੀ ਜਿਹੀ ਹੋ ਗਈ ਟਾਇਟ ਬਾਈ, ਤੇ ਇਧਰ ਹੁਣ ਗੁੜਕੇ ਲਾਉਂਦੇ ਆ। ਇੱਟਾਂ ਦੇ ਉੱਤੋਂ ਦੀ ਨਾ ਲੰਘ ਜੇ ਕਿਤੇ ਜਦੋਂ ਮਗਰੋਂ ਚੱਕਿਆ ਗਿਆ।
ਮਾੜਾ ਗਾਲ ਸੇ ਟੇਢਾ ਜਿਹਾ ਕਰਕੇ ਲਾ ਦੇਣੀ ਤਾਂ।
ਉਹ ਯਾਰ ਨਾ ਜੋੜ ਉੱਥੇ ਗਲਤ ਪਾਈ ਆ, ਉਹ ਫਸਦੀ ਆ ਉਹਦੇ 'ਚ।
ਚੈਨ ਕੁੱਪੀ ਉਹਦੇ ਚ ਫਸ ਜਾਂਦੀ ਆ।
ਡਰਾਈਵਰ ਬਦਲ ਗਿਆ ਚੈਨ ਕੁੱਪੀ ਵਾਲਾ ਵੀ। ਵਜਨ ਹੁਣ ਜ਼ੋਰ ਲੱਗਦਾ।
ਇਹਦੀ ਵੀ ਦਵਾਈ ਜਾਂਦੀ ਆ। ਬਸ ਸਹੀ ਹੈ ਗਾਡਰ ਸਹੀ। ਹੌਲੀ ਹੌਲੀ ਬਦਲ ਵੀ ਉਰਾਂ ਨੂੰ ਆਈ ਜਾਊਗਾ, ਜਾਂ ਤਾਂ ਚੱਕਿਆ ਜਾਊਗਾ।
ਹਾਂ, ਉਹ ਸਿੱਧਾ ਹੋਈ ਜਾਊ।
ਬਸ ਕੇਰਾਂ ਜਦੋਂ ਉਹ ਚੱਕਿਆ ਗਿਆ ਬਸ। ਹਾਂ, ਲੱਗੀ ਜਾਂਦੀ।
ਮੇਰਾ ਹੁੰਦਾ ਸਿੱਧੀ ਹੋ ਗਈ, ਉਦੋਂ ਖਿਆਲ ਨਹੀਂ ਕਰਿਆ ਕੇਰਾਂ ਬਾਹਲੀ ਲੱਗ ਗਈ।
ਲਓ ਵੀ ਟਾਇਰ ਵੀ ਲਾਹ ਤੇ ਐਂ ਲੈ ਚੱਲੋ, ਮੈਂ ਤਾਂ ਕਹਿਣਾ ਤੂੰ ਠੂਣਾ ਲਿਆ ਕੇ ਤੇ।
ਆ ਸਪੈਸ਼ਲ ਕੇ ਹੋਰ।
ਆਹ ਸਪੈਸ਼ਲ ਪਾਓ ਓਏ।
ਲਓ ਵੀ ਟਾਇਰ ਲਾਹ ਤੇ ਤੁਹਾਨੂੰ ਦੱਸਦੇ ਆ ਸਪੈਸਰ ਇੱਕ ਪਾਸੇ ਦਾ ਤਾਂ ਸਹੀ ਆ ਬਾਈ, ਟਾਇਰ ਤੇ ਇੱਕ ਰਹਿੰਦਾ।
ਟਾਇਰ ਹੀ ਪੂਰਾ ਬਦਲਦਾ।
ਪੱਚੀ ਬਹੁਤ ਲਾਓ ਨਟ ਦੇ।
ਮੈਂ ਕਹਿੰਦਾ ਉਹ ਕਰੋ, ਬਾਸਣਾ ਨਾ ਪਾਓ।
ਬਾਸ਼ਨਾ ਨਹੀਂ ਪਾਉਣੀਆਂ ਤੇ ਬਾਸ਼ਨਾ ਅੱਡ ਸਾਂਭ ਲਿਓ। ਇਹਦੇ ਨਟ ਗੋਲ ਹੈ ਕਿ ਕਿਹੜੇ ਆ?
ਆਹ ਸੀ ਬਾਈ
ਟਰੈਕਟਰ ਵਾਲੇ ਨਾ ਤਾਂ
ਚੌਰਸ ਨਟ ਆ, ਮੈਂ ਠੀਕ ਹੈ।
ਪਤਾ ਹੀ ਦੇ ਪਹਿਲਾਂ
ਦੇ ਦੇ।
ਇਹਦਾ ਬਾਹਰਲੇ ਹੋਣਗੇ ਨਟ।
ਚੱਕਣਾ ਚਾਹੀਦਾ ਨਾ, ਬਸ ਨਹੀਂ ਪਾਉਣੀ ਆ।
ਬਾਸ਼ਨਾ ਨਾ ਅੱਡ ਲਿਫਾਫੇ 'ਚ ਪਾ ਕੇ ਬਾਸ਼ਨਾ ਅੱਡ ਰੱਖ ਲਈ।
ਘਰੇ ਸਾਹਮਣੇ
ਹੁਣ ਤਾਂ ਜੇ ਇੰਨਾ ਜੀ ਪਾਲਿਆ ਫੇਰ ਤਾਂ ਕੀ ਕਹੂਗਾ।
ਪਰਲਾ ਐਕਸਲ ਫਰੀ ਆ,
ਫਿਰ ਅੱਜ ਜਦੋਂ ਇੱਥੇ ਹੀ ਪਾਲਿਆ ਆਪਾਂ।
ਐਕਸਲ ਫਿਰ ਹੀ ਰਹੇ, ਫਿਰ ਜਦੋਂ ਰੋਕ ਹੀ ਲੈ
ਗੇਰ ਚ ਹੀ ਹੈ ਯਾਰ,
ਇੱਥੋਂ ਖੜਨਾ ਹੀ ਨਹੀਂ ਇਹ।
ਗੇਅਰ ਤੇ ਕਹਿੰਦੇ ਪੈ ਸੀ।
ਵਾਧੂ ਇਹ ਤਾਂ ਹੋਇਆ ਪਿਆ ਕੰਮ ਤਾਂ ਓਏ,
ਬਾ ਕੰਮ ਥੋੜਾ ਹੀ ਆ ਫਰਕ ਚ,
ਥੋੜਾ ਜਿਹਾ ਘੱਟ ਆ।
ਪਹਿਲਾਂ ਕਸਨੇ ਕਿ ਮਗਰੋਂ ਹੋਣਾ ਤਾਂ
ਕਾਲਜ ਕਰ
ਨਹੀਂ ਤਾਂ ਕਹਦੇ ਬਾਈ ਯਾਰ, ਮਾਰੋ ਕਿੱਥੇ ਕਸੀਆਂ
ਬਾਅਦ ਚੋਂ ਆਏ।
ਹੱਥ ਦਾ ਮਗਰੋਂ ਮਾਰਨਾ ਪਊ ਕਿਤੇ। ਬਾਹਲਾ ਝੂਟਾ ਨਾ ਮਾਰ ਓਏ। ਆਰਡਰ
ਨਾ ਮਾਰ, ਤੂੰ ਐਂ ਕਰ, ਆਹੋ ਬਾਅਦ ਚ ਕਹ ਲੈਂਦੇ ਯਾਰ ਸਾਲੇ, ਤੂੰ ਕਸਤੇ ਨਹੀਂ ਕਰਿਆ।
ਚੱਲ ਇਹਨਾਂ ਨੂੰ ਮਗਰੋਂ ਕਸਾਂਗੇ।
ਕਿਹੜਾ ਸਾਰੇ ਪਾਸੋਂ ਓਏ, ਸਾਰੇ ਪਾਸੋਂ ਪਲੇਟ ਲੱਗ ਗਈ ਕਿਰਾ ਇੱਕੋ ਜੀ?
ਬਥੇਰਾ ਥਾਂ ਗਾ,
ਹਾਂ ਪਲੇਟ ਇੱਕੋ ਹੀ ਲਾ ਕਰ। ਉਹ ਚੌਧਰੀ ਕਹਿੰਦਾ ਫਰਕ ਹੈ ਮੋਹਰਲੀਆਂ ਪਲੇਟਾਂ ਦਾ, ਮੈਂ ਹਥੌੜੇ ਮਾਰ ਕੇ ਕਰ ਲਾਂਗਾ ਫਿਰ।
ਕਿਵੇਂ ਨਹੀਂ, ਉਹ ਦੋ ਦੋ ਲਵਾ ਦੀਆਂ ਹੁੰਦੀਆਂ, ਚਾਹੇ ਆਹ ਪਲੇਟਾਂ ਕਿੱਡੀਆਂ ਮੋਟੀਆਂ, ਦੋ ਜੋੜ ਕੇ ਹੋਊਗੀ।
ਕੋਈ ਟੇਟੀਆਂ ਲੱਗੀਆਂ ਫਰਕਾ ਨਾ
ਖਿੱਚ ਕੇ ਤੇਰਾ ਫੇਰ ਖਿੱਚ ਕੇ
ਹਾਂ, ਚੱਕਣਾ।
ਚੱਕਣਾ ਪਊਗਾ ਫਰਕ ਚ।
ਚੱਕ।
ਮੈਂ ਨਾ
ਫਿਰ ਐਂ ਕਰ ਕਰ ਕੀ ਕਹਾਂ ਕਰੂੰਗਾ ਯਾਰ।
ਹੁਣ ਵੇਖੋ ਵੀ ਚੜ ਜਾ ਕਰੋਗੇ ਟਰੈਕਟਰ ਤੇ।
ਆਰਾਮ ਨਾਲ, ਆਰਾਮ ਨਾਲ, ਪ੍ਰੇਮ ਨਾਲ ਕੀ ਕਰਦਾ।
ਓਕੇ ਕਰਦੇ ਨਾ ਜਾਵਾਂ
ਕਿੰਨਾ ਕੁ ਫਰਕ ਹੈ ਕਿ ਨਹੀਂ?
ਇਹਦਾ ਫਰਕ ਆ।
ਉਹ ਮਗਰਾੜ ਨੂੰ ਗਿਆ, ਕਹਿੰਦਾ ਮੈਂ ਕਹਿੰਦਾ ਮਗਰਾੜ ਨਾਲ ਉਹ ਥੋੜਾ ਵੱਧ ਸੇਫ ਆ।
ਚੱਕ ਦੇ, ਚੱਕ ਦੇ,
ਸਹੀ ਹੈ,
ਬਸ
ਬਸ
ਬਾਹਲਾ ਨਹੀਂ ਯਾਰ ਇਹਦਾ।
ਥੋੜਾ ਜਿਹਾ ਹੋਰ ਚਕਾ ਦੇ,
ਟਾਇਰ ਘੁਮਾ ਲੋ ਹੈ।
ਬਾਹਲਾ ਚੱਕ
ਮਾਮੂਲੀ ਜਾ ਓਏ,
ਚੱਕ ਚੱਕ ਬਸ
ਬਸ ਚੱਕ,
ਮਾੜਾ ਹੋਰ ਕਿੰਨਾ ਕਾ
ਚੱਕ ਦੇ
ਚੱਕਦੇ ਚੱਕਦੇ ਸਾਰੀ ਡੱਗ ਚੜੂ ਵਰਿੰਦਰ ਯਾਰ, ਦੇਖ
ਲੈ ਰਾੜ ਜੀ ਲੈ ਮੜੀ
ਉਹਦਾ ਪੁੱਠੀ
ਹੋਰ ਚੱਕ ਦੇ,
ਰਾੜ ਜੀ ਲੈ ਬਸ।
ਬਸ।
ਬਾਕੀ ਆਪੇ ਮਰੇ ਉਹਦੇ ਇਹਦੇ ਵੀ ਬਣੇ ਮਾਰਨਾ
ਲਿਆ ਵੇ। ਇਹ ਤਾਂ ਹੈ ਨਹੀਂ
ਜ਼ੋਰ ਤਾਂ ਨਹੀਂ ਲਵਾਉਂਦੀ ਚੈਨ ਕੁੱਪੀ, ਜਮਾ ਵੀ ਨਹੀਂ ਲੱਗਦਾ।
ਚੱਕ ਕੇ ਆਉਣਾ ਪੈ ਨਾ ਉਹ।
ਹੋਰ ਤੇਰੇ ਖਾਤਰ ਮੈਂ ਲਾ
ਇਹਦੇ ਭਾਈ ਦਾ ਹੌਲਾ ਜਿਹਾ ਬੰਦਾ ਵਾ।
ਪੌੜੀ ਉਹ ਲਵਾ ਦਿੰਨੇ ਆ।
ਨਾ ਨਾ ਤੇਰੇ ਖਾਤਰ ਮੈਂ ਲੱਗਦਾ ਆਪ ਚੈਨ ਕੁੱਪੀ ਲਿਆਉਣੀ ਪਿਆ ਕਰੂ, ਚੈਨ ਜਾ ਕੇ ਧਰਨਾ ਪਿਆ ਕਰੂ।
ਪਹਿਲਾਂ ਟਰੈਕ ਉੱਥੇ ਲੈ ਜਾਣਾ ਪਿਆ ਕਰੂ, ਫਿਰ ਤਾਂ ਟਾਣਾ ਦੇਖਣਾ ਪਿਆ ਕਰੂ।
ਨਾ ਸੀਜੇ ਸੀਜੇ
ਉਹ ਤੋਂ ਬਾਅਦ ਨਾਲੇ ਚ ਪਾ ਕੇ।
ਉਹ ਵੇਖਣ ਲੱਗ ਗਿਆ ਤਾਂ ਵੀ ਕਿਵੇਂ ਸਿਸਟਮ ਆਇਆ ਕਰੂਗਾ।
ਬਾਈ ਇਹਦਾ ਤਾਂ ਇੱਕੋ ਹੀ ਹੱਲ ਆ, ਤੜਕੇ ਚੜਾ ਦਿਆ ਕਰਾਂਗੇ ਲੌਂਕ ਲੌਂਕ ਕੇ।
ਨਾ ਸੀਜੇ ਸੀਜੇ ਲਾਉਂਦੇ ਹੀ ਨਹੀਂ ਇਹਨੂੰ।
ਨਾ ਇਹ ਲਾਉਂਦੇ ਨਹੀਂ ਆਹੀ ਤਾਂ ਮੈਂ ਤੈਨੂੰ ਕਹਿੰਦਾ, ਜੇ ਸਾਰਾ ਸੀਜ਼ਨ ਰੱਖਣਾ ਹੋਵੇ ਨਹੀਂ ਕੇਰਾ, ਚੱਲ ਤੜਕੇ ਦੇ ਦਸ ਮਿੰਟ ਮੱਥਾ ਮਾਰ ਲਿਆ ਕਰਾਂਗੇ। ਉੱਥੇ ਹੀ ਲਿਆ ਕੇ ਖੜਾ ਤਾਂ ਉੱਥੋਂ ਹੀ ਪਾਈ ਇਹਦੇ ਗੁੰਡੀ ਤੇ ਲਾ ਲਿਆ ਤੇ ਥੱਲੇ ਧਰ ਲਿਆ ਕਰਾਂਗੇ।
ਇੱਕ।
ਲੋ ਵੀ ਉਧਰਲਾ ਕਸਿਆ ਗਿਆ ਟਾਇਰ, ਹੁਣ ਪਰਲੇ ਪਾਸੇ ਦਾ ਲਾਉਣੇ ਆ। ਕਸਿਆ ਗਿਆ,
ਓਕੇ ਜਮਾ
ਡਨ ਆ ਡਨ।
ਜਮਾ ਡਨ।
ਪਾਣੀ ਦੇ ਨਾਲ ਹੀ ਟਾਇਰ ਕਸਾਂਗੇ।
ਗਰਮੀਆਂ ਪੈਣੀਆਂ ਸੀ, ਠੰਡ ਹੋਣੀ ਸੀ।
ਆਹ ਵੇਖ ਲਓ, ਆ ਨੇੜੇ ਤੇੜੇ ਦੇ ਬੰਦੇ, ਕਿਸੇ ਨੇ ਕੋਈ ਵੈਲਡਿੰਗ ਦਾ ਕੰਮ ਕਰਾਉਣਾ ਹੋਵੇ ਸਾਡੇ
ਹਾਂ,
ਮੈਂ ਤਾਂ ਵੀ ਕੱਢਣਾ ਟਰੈਕਟਰ ਨੂੰ ਇਹ।
ਫੋਰਮੈਨ ਤੋਂ।
ਜਦੋਂ ਮਰਜ਼ੀ ਮਿਲੋ ਆਣ ਕੇ।
ਆਹ ਟਾਇਰ ਉੱਚਾ ਵਾਲਾ ਭਾਵੇਂ ਕਿਵੇਂ ਲੋਟ ਆਊਗਾ।
ਨੀਵਾ ਕਰ ਲਾਂਗੇ, ਨੀਵਾ ਕਰਨਾ ਹੀ ਪਊਗਾ, ਇਹ ਖਾਨੇ ਨਹੀਂ ਨਾ ਇੱਕੋ ਜਿਹੇ।
ਲੋ ਜੀ ਮਿਸਤਰੀ ਜੀ,
ਚੱਕ ਕੇ ਪਾ ਦਿਓ।
ਚੱਕ ਕੇ ਪਾ ਲਈਏ ਹੁਣ।
ਹੋਰ
ਯਾਰ ਪਤਾ ਨਹੀਂ ਇੰਨਾ ਲੋਹਾ ਦਾ ਕੰਮ ਕਰਦੇ ਤੁਸੀਂ, ਘੁਮਾ ਲਓ ਕਿਹੜੇ ਲੋਟ ਘੁੰਮਾ ਲਓ।
ਇਹ ਗੇਟ ਚੁੱਕਣ
ਗੇਟ ਚ ਕੱਢਣੀ ਹਿੱਟ ਉਹ ਪਾਈਪ ਨਹੀਂ ਕਿੱਥੇ ਸਿੱਧੀ ਨਾ ਯਾਰ, ਆਪਾਂ ਟਾਇਰ ਘੁਮਾ ਲੈਣਾ ਯਾਰ।
ਥੋੜੀ ਹੋਰ ਕਰ ਲੈ ਨੀਵੀਂ ਮਾਮਾ।
ਹੋਰ ਕਰ ਹੈਪੀ। ਏ ਚਲੋ ਇੱਥੇ ਸਿੱਧੀ
ਰੁਪਈਏ ਇਧਰੋਂ ਕਿਹੜਾ। ਚੱਲ ਚੱਕੋ, ਗਸ ਤੇ ਪਾਓ ਦਿੱਲੀ ਤਾਂ ਚੱਕੋ।
ਆਹ ਚੱਕਿਆ ਹੋਇਆ
ਚਲੋ।
ਹਵੇ ਹਵੇ ਦਿੱਲੀ ਕੀ ਚੱਕਰ ਹੈ?
ਤੇ
ਹੂੰ
ਯਾਰ, ਤੇ ਚੱਕਰ ਹੀ ਆ, ਹੋਰ ਤਾਂ ਕੀ।
ਹਾਂ
ਏ
ਅੱਛਾ, ਨਾ ਨਾ, ਆਊਟ ਹੈ।
ਹੈ
ਉਹ ਉਹ ਕਰਨਾ ਲਿਆਓ ਜੀ, ਲਿਆਓ ਹੈਪੀ ਉਰਲੇ
ਲਓ ਵੀ ਇੱਧਰਲਾ ਵੀ ਪੈ ਗਿਆ ਟਾਇਰ, ਨਟ ਕੱਸਦੇ ਆ ਇਹਦੇ ਹੁਣ ਆਪਾਂ।
ਕਿੱਥੇ ਰੱਖਿਆ ਨਾੜਾ ਇਹਨੇ ਓਏ?
ਉਹ ਦੇਖ ਕੇ ਮਗਰੋਂ ਪਰ ਫਿਰ ਰੂਟਾ ਰੂਟਾ ਦੇ ਸਾਈਡ ਤੇ ਨਹੀਂ ਪਿਆ
ਹੈ ਇੱਧਰ ਯਾਰ, ਹੁਣ ਖੋਲਿਓ ਜੀ ਤੁਸੀਂ।
ਟਰੈਕਟਰ ਵਾਲੇ ਨਟ ਆ ਯਾਰ ਹਨਾ,
ਹਾਂ,
ਹਾਂ,
ਲਓ ਵੀ ਬਣ ਗਿਆ ਸਾਡਾ ਸਪਰੇਅ ਵਾਲਾ ਬੂਮ।
ਹੋਰ ਤਾਂ ਨਹੀਂ ਲਿਆਏ।
ਕਿਹੜੇ ਉਹੀ ਹੈ ਨਟ ਵਾ, ਹੋਰ ਨਟ ਕਿਹੜੇ ਆ ਇੱਥੇ?
ਹੋਰ ਕਿਹੜੇ ਨਾਟਾ? ਉਹੀ ਨਟ ਆ ਥੱਲੇ ਪਏ ਆ ਇੱਥੇ।
ਸ਼ਕਤੀਮਾਨ ਤਾਂ ਨਾ ਇੱਥੇ ਬਣਾ ਕਰਨਾ ਬਹਿ ਕੇ।
ਅਸੀਂ ਹੋਰ ਦਾ ਕੰਮ ਕਰ ਲੈਂਦੇ
ਕਟਾਈ ਦਾ ਹੈ ਸਟੀਅਰਿੰਗ ਦਾ।
ਸਟੀਅਰਿੰਗ ਦਾ ਇਸੇ ਉਸੇ ਦਾ।
ਹੂੰ
ਇਹ ਮੈਂ ਕਹਿੰਦਾ ਲੈ ਵੀ ਇਹਨੂੰ ਟਰਾਈ ਕਰਕੇ ਸੈੱਟ ਹਾਂ ਕੀ ਮੈਂ ਚੱਕਦਾ ਕੋਟੇ ਨੂੰ, ਮੈਂ ਜਾਂਦਾ ਹੋਇਆ ਤਾਂ ਕਿਹਾ
ਹੂੰ ਹੂੰ
ਮੈਂ ਤਾਂ ਉਹ ਨਿੱਕਾ ਹੀ ਵੜਦਾ
ਹੌਲੀ ਆਉਣ ਵੇਲੇ ਮੈਂ ਚੱਕਦਾ ਕੋਟਿਆਂ ਕੋਲੇ ਆ ਕੇ ਟਾਈ ਦੇ ਨਿਕਲ
ਨਾਟਕ ਕਰਨਾ ਭੁੱਲ ਗਏ ਯਾਰ।
ਚਲੋ ਇੰਨੀ ਵਾਟੀ ਰਹਿ ਗਿਆ, ਖੰਭਾਂ ਦੇ ਟੋਟੇ ਤੋਂ ਪਿੱਛੇ ਰਹਿ ਗਿਆ ਤੇ ਨਾ ਹਾਲ।
ਹੁਣ ਵਾਹ ਨਾ ਕਰਨਾ ਚਾਹੀਏ।
ਲਓ ਵੀ ਟਾਇਰ ਟੂਰ ਆਪਣੇ ਗਏ ਕਸੇ ਸਾਰੇ, ਕੰਮ ਨਿਬੜ ਗਿਆ ਤੇ ਹੁਣ ਮਗਰਲਾ ਰਹਿ ਗਿਆ ਟੈਂਕੀ ਕਸ ਟੰਗਣ ਵਾਲੀ। ਚੱਲ ਗਾ ਐਕਸਪੈਰੀਮੈਂਟ ਦਾ ਕਰ ਚੜੀ ਲੈ।
ਖੜ ਜਾ, ਪਹਿਲਾਂ ਕਾਹ ਲਈਏ। ਕਾਹ ਨਾਲ ਹਾਂ ਸਾਰੀ।
ਤੈਨੂੰ ਦੱਸੀ ਇਹਨਾਂ ਨੂੰ ਤਾਂ ਕਹਿਣ ਵੀ ਆ ਕਰਨਾ
ਪਾਣੀ ਕਿੱਧਰ ਰੱਖਦਾ ਲਿਆ ਕੇ ਓਏ?
ਹਾਂ
ਹੈ।
ਤੇ ਪਾਣੀ ਲੈਣ ਗਏ ਸੀ ਪੁੱਤਰ।
ਹਾਂ ਸੀ।
ਮਿਲੀ ਨਹੀਂ ਤੈਨੂੰ ਤਾਮੀ ਕੰਮ ਦਾ ਯਾਰ ਪੁਰਾਣਾ ਵੀ ਕੀ ਹੈ।
ਅੰਦਰਲੇ ਪਾਸੇ ਰਹਿੰਦੇ ਆਪਾਂ ਕਿ ਕਿਰਾਂ ਨਾਲ ਲਾਤੇ ਸੀ ਇਹਨੇ।
ਚੜ੍ਹਨਾ ਉਤਰਨਾ ਤਾਂ ਸੌਖਾ ਹੀ ਆ।
ਉਹ ਉਹਨੂੰ ਕਹੋ ਗੇਲੀ ਨੂੰ।
ਹਾਂ, ਇੱਥੇ ਆਏ ਪੈਰ ਧਰ ਕੇ ਤੇ
ਪੌੜੀ ਆ ਯਾਰ ਇੱਕ ਹਿਸਾਬ ਦੀ ਬਣੀ ਤਾਂ ਨਹੀਂ।
ਤਾਂ ਹੀ ਤਾਂ ਰੰਗ ਲਾਇਆ ਪਿਆ ਧਰ ਧਰ ਚੜ ਕੇ।
ਇਹ ਤਾਂ ਪੰਨਾ ਜਿਹਾ ਪੈਂਦਾ ਹੀ ਨਹੀਂ ਓਏ।
ਇੱਕ ਅੱਧੇ ਚ ਨਹੀਂ ਕਰਨਾ, ਇੱਕ ਅੱਧੇ ਚ ਨਹੀਂ ਕਰਨਾ।
ਹੈ ਸਾਰਾ ਜੀ ਗੱਲ ਹੈ ਤਾਂ
ਕਿਉਂ, ਠੀਕ ਆ ਕੰਮ ਰਹਿਣਾ ਹੀ ਆ।
ਉਹ ਸਾਵਣਾ ਮੇਰੇ ਕਰ ਜਾ।
ਪੈਪ ਵੱਡੀ ਲਾਤੀ ਯਾਰ,
ਥੋੜਾ ਚਾਬੀ ਲਿਆ ਓਏ।
ਹੈ
ਹੂੰ
ਵੱਡੀ ਲਾਤੀ
ਕਿਵੇਂ
ਕੀ
ਇੱਧਰਲੀ ਤਾਂ ਸਹੀ ਆ।
ਸਹੀ ਗੱਲ ਆ। ਓਏ ਹਵਾ ਚੈੱਕ ਕਰਾ ਕੇ ਲਿਆਓ, ਟਾਇਰਾਂ 'ਚ ਘੱਟ ਘੁੱਟ ਤਾਂ ਨਹੀਂ ਗਈ।
ਉਰੋਂ ਕਰ ਪੁੱਤ।
ਚੰਗਾ, ਹਵਾ ਚੈੱਕ ਕਰਾ ਲਿਓ।
ਆਉਣੇ ਉਹ ਕਰਾਂਗੇ।
ਨਿਕਲ ਜਾਣਗੇ, ਔਖੇ ਨਿਕਲਣਗੇ, ਫਾਨੇ 'ਚ ਇੱਕ ਵਾਰ ਉੱਚਾ ਕਰਕੇ ਨਿਕਲਣਗੇ ਨਾ।
ਬੋਲੇ ਨੂੰ ਦੱਸ ਦੇ ਫਿਰ ਕਰ ਲਾਂ ਚਾਬੀ ਕਿੱਥੇ ਕਰ ਲਾਂ ਐ ਥੋੜੀ ਮੰਗਾ ਜਾਂ ਪਾਨਾ ਚੈੱਕ ਕਰਾਉਂਗੇ ਥੋੜੀ ਪਾਨਾ ਫੜਾਈ ਲੈ ਪਤਾ
ਤਾਂ ਵੀ ਹੈ ਹੀ ਪੱਕਾ ਉਹਨਾਂ ਦਾ।
ਚੜ ਗਿਆ ਫੋਰਮੈਨ ਆਪਣਾ ਤਾਂ ਚੈਨ ਕੁੱਪੀ ਲਾਉਣ ਬਾਈ। ਪਹਿਲਾਂ ਤਾਂ ਪਾਸੇ ਜਾਵੜੇ ਜੋ ਚੈਨ ਕੁੱਪੀ ਟੰਗ ਕੇ ਗਿਆ।
ਕੰਮ ਤੇ ਸ਼ਰਾ ਜੀ
ਛੱਡ ਦੇ ਛੱਡ ਦੇ, ਸਿਰ 'ਚ ਮਾਰ ਇਹਦੇ ਚੰਗਾ।
ਚੱਕ ਬਈ, ਉਹ ਆਪਾਂ ਕਰਦੇ ਫਿਰ
ਇੱਧਰ ਕਰ।
ਇਧਰਲੇ ਵੀ ਕੱਸਦੇ ਆ ਕੇ ਫਿਰ।
ਹਟ ਜਾ
ਕੀ ਆ?
ਦੇਖ ਤਾਂ ਲੈ ਯਾਰ ਤੂੰ ਮਾੜਾ ਜਿਹਾ,
ਆ ਟਾਇਰ
ਕੌਣ ਆ?
ਮੈਂ ਤਾਂ
ਨਾ ਕਿ ਤੋੜਦਾ ਉੱਠਣ ਲੱਗੇ
ਕੋਈ ਨਹੀਂ, ਕੋਈ ਨਹੀਂ, ਉਹ ਤਾਂ
ਲੱਗਣਾ।
ਮੈਂ ਥੋੜੇ ਤੋੜਿਆ,
ਓਏ ਉਹ ਖੜਾ ਹੋਇਆ ਸੀ ਇਹ ਟਾਇਰ
ਟਾਇਰ ਪਾ ਕੇ ਉੱਠਿਆ ਯਾਰ।
ਮੈਂ
ਨੂੰ ਹੱਥ ਪਾ ਕੇ।
ਇਹਦੇ ਨਾਲ ਹੁਣ ਵੱਡੇ ਟਾਇਰਾਂ ਮੈਂ ਨਾਲ ਖੁੱਲ ਗਿਆ।
ਤਾਂ ਹਵਾ ਨਾਲ ਭੱਜਿਆ ਕਰੂ।
ਆ ਲਾ ਕੇ ਇਹਦੇ ਟਾਇਰ ਆ ਗਿਆ ਪੰਦਰਾਂ ਹਜ਼ਾਰ ਰੁਪਈਆ, ਆਹ ਪੰਦਰਾਂ ਹਜ਼ਾਰ ਰੁਪਈਏ ਲਾ ਕੇ ਚੱਕ ਕੇ ਦਿੰਦੇ ਆ।
ਆ ਵੀ ਲਾ ਤੇ ਚੈਨ ਕੁੱਪੀ। ਆ ਹੁਣ ਹੋਰ ਹੀ ਠੱਕ ਠੱਕ ਕਰਨ ਲੱਗ ਗਿਆ ਸਾਡਾ ਹੁਣ ਚੱਕੋ ਵੀ।
ਹਾਂ।
ਲੈਣਗੇ ਸਾਡੇ ਕੋਲ ਤੇ ਤਿੰਨ ਲੱਖ ਲਾਉਣਗੇ। ਦੋ ਚਾਰ ਸਾਢੇ ਦੋ ਲੱਖ ਪਾਣੇ ਕੁ ਦੋ ਕਿੱਥੇ ਸਵਾ ਸਾਢੇ ਤਿੰਨ ਲੱਖ ਲਾਉਣਗੇ,
ਲਓ ਵੀ ਗੱਡੀ ਆਪਣੀ ਜਮਾਂ ਰੈਡੀ ਆ, ਕੰਮ ਡਨ ਆ।
ਸਾਢੇ ਤਿੰਨ ਲੱਖ ਲਾਉਣਗੇ ਸਾਡੇ ਕੋਲ। ਨਹੀਂ
ਮੇਨ ਕੰਮ ਸੀ ਜਿਹੜਾ ਵੱਡਾ ਉਹ ਗਿਆ ਨਿਬੜ। ਠੀਕ ਆ ਵੀ।
ਓਕੇ ਜਮਾ ਰਾਜ
ਆ ਮਿਸਤਰੀ ਆ ਬਾਈ, ਕਿਸੇ ਨੇ ਸਪਰੇਅ ਵਾਲਾ ਬੂਮ ਤਿਆਰ ਕਰਾਉਣਾ ਹੋਵੇ ਇਹਦੇ ਨਾਲ ਸੰਪਰਕ ਕਰ ਸਕਦੇ ਆ।
ਹਾਂ, ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਰਾਏਖਾਨੇ ਤੋਂ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਇਹਨਾਂ ਦੇ ਨਾਲ।
ਮਿਸਤਰੀ ਇੱਧਰ ਤਿਆਰ ਕਰੋ ਜੀ।
ਇਹਨਾਂ ਨੇ ਆਹ ਮਸ਼ੀਨ ਦੇਖੋ ਸਾਰੀ ਤਿਆਰ ਕਰੀ ਆ ਹੂਬਹੂ ਜਿਹੜੀ ਮਸ਼ੀਨ ਕਹਿੰਦੇ ਸੀ ਉਹ ਇਹਨਾਂ ਨੇ ਕਿੰਨੇ ਚ ਬਈ, ਕਿੰਨੇ ਚ ਕਰੀ ਆ?
ਸਪਰੇ ਬੂਮ ਤਿਆਰ ਕਰ। ਪੌਣੇ ਕੁ ਦੋ ਲੱਖ ਰੁਪਏ ਸਮਾਨ ਲੱਗਿਆ, ਬਾਕੀ ਟਰੈਕਟਰ ਸੀਗੇ ਆਪਣੇ ਕੋਲ।
ਹਾਂ, ਪੌਣੇ ਦੋ ਲੱਖ ਦੇ ਵਿੱਚ ਇਹ ਰੈਡੀ ਕਰਤੀ ਇਹਨਾਂ ਨੇ ਮਸ਼ੀਨ ਜਿਹੜੀ ਬਾਰਾਂ ਤੇਰਾਂ ਲੱਖ ਚ। ਇਹ ਦੇਖੋ ਬੰਦੇ ਦਾ ਟੈਲੈਂਟ ਇਹਦਾ ਕਿੰਨਾ,
ਸਾਰਾ ਬਾਈ ਘਰੇ ਕੀਤਾ, ਇਹ ਤੋਂ ਲੈ ਕੇ ਜੈਡ ਤੱਕ ਕੰਮ ਬਾਈ।
ਤੇ ਨਾਲ ਇਹਦੇ ਸਹਾਇਕ ਜਿਵੇਂ ਕਹਿੰਦੇ ਹੁੰਦੇ ਆ ਵੀ ਤਕਨੀਕੀ ਸਹਿਯੋਗ ਦਿੱਤਾ, ਜਿਵੇਂ ਖਬਰਾਂ ਚ ਦਿੰਦੇ ਹੁੰਦੇ ਆ ਉਹ ਦਿੱਤਾ ਭਾਈ ਗੇਲੀ ਸਿੰਘ ਧੰਨ ਸਿੰਘ ਖਾਨਾ ਉਰਫ ਗੇਲੀ ਬਾਵਾ ਵੀ ਕਹਿੰਦੇ ਆ ਇਹਨੂੰ, ਹਨਾ।
ਗੇਲੀ ਸਿੰਘ ਧੰਨ ਸਿੰਘ ਖਾਨਾ। ਹੂੰ, ਉੱਠ ਗੇਲੀ ਬਾਬਾ।
ਤੇ ਆਪਾਂ ਇੰਟਰਵਿਊ ਦੀ ਵੀ ਇੱਕ ਦਿਨ ਬਣਾ ਕੇ ਪਾਉਣੀ ਆ, ਠੀਕ ਆ।
ਲਓ ਜੀ, ਮਸ਼ੀਨ ਹੋ ਚੁੱਕੀ ਆ ਰੈਡੀ ਤੇ ਕਹਿੰਦੇ ਰੇਹ ਸੁੱਟਣ ਵਾਲੀ ਚੱਕੀ ਪਾ ਲਈ
ਲਓ ਜੀ,
ਓਏ ਇਹਦੇ ਲਿੰਕ ਵਾਲੇ ਪੈਨ
ਮੁੰਡਿਆਂ ਨੇ ਮਗਰ।
ਤਾਂ ਪਿਆ ਚੌਵੀ ਹਜ਼ਾਰ।
ਤੇ ਜਾਬਰ ਸਰੀਰ ਆ ਕਹਿੰਦੇ ਮੁੰਡਿਆਂ ਨੇ ਉਹੀ ਚੱਕ ਲਏ ਕੋਲੇ। ਤੇ
ਪਾਸੇ ਉੱਠਣਾ ਯਾਰ।
ਇਸ ਤੋਂ ਬਾਅਦ ਕਹਿੰਦੇ ਯੋਕੇ ਵੇਖਣਾ ਮਸ਼ੀਨ ਨੂੰ। ਲਓ ਵੀ ਮਿੱਤਰੋ, ਮਸ਼ੀਨ ਹੋ ਗਈ ਸਪਰੇਅ ਬੂਮ ਦੇ ਮਗਰ ਫਿੱਟ
ਮੈਂ ਥੋੜਾ ਠੰਡਾ ਯਾਰ
ਹੋ
ਤੇ
ਠੰਡਾ ਕਿੰਨਾ ਕਰ
ਇਹ ਜਾ ਕੇ ਫੜੀ ਨਾ ਡੰਡਾ ਢਿੱਲਾ ਕਰ,
ਦੇਖਦੇ ਆ ਝੱਟ।
ਕਿੰਨਾ ਕਰ ਬਈ।
ਇੱਥੇ ਕਰਕੇ ਪਾ। ਇਹ ਜਿੰਨੀ ਮੇਰੇ ਵੀਰੋ ਮਗਰੋਂ ਉੱਚੀ
ਉਨੀ ਦੂਰ ਜਾਊਗੀ।
ਡਿੰਡਾ ਮੱਲਾ ਦਾ ਜਮਾ ਢਿੱਲਾ ਹੋ ਜੂ ਹਨਾ,
ਇਹਦੇ ਵਾਸਤੇ ਲੰਮੇ ਡੰਡੇ ਦੀ ਲੋੜ ਹੈ ਯਾਰ।
ਐਂ ਤਾਂ ਤੂੰ ਸਾਰਾ ਹੀ ਖੋਲ ਲੇਗਾ ਇਹ।
ਫੇਰ ਹੀ ਆਊ ਕੰਮ ਸੂਤਰ।
ਬਸ ਇੱਥੇ ਬਸ ਕਰ।
ਲਓ ਵੀ
ਐਂ ਕਰੋ ਵੀ ਉਹ ਪਾਓ ਕਰੋਸਾ ਤੇ ਇਹਨੂੰ ਵੀਹ ਕਿਲੋ ਯੂਰੀਆ ਪਾਓ ਉੱਥੇ, ਉਹਦੇ ਰੇਹ ਡਾਲਣੀ ਆਪਾਂ ਲੈ ਕੇ
ਪਾ ਦੀਆਂ ਕਿੱਲੀਆਂ ਤੇ
ਡਾਲਣੀਆਂ।
ਕਰੋ
ਡੱਲ ਨੀ।
ਓਏ ਆਪਾਂ ਐਮਪੀ ਨਹੀਂ ਗਏ,
ਬੋਲ
ਹੱਕ ਚ।
ਐਮਪੀ ਨਹੀਂ ਗਏ, ਆਪਾਂ ਪੰਜਾਬ 'ਚ ਹੀ ਆ।
ਬੋਲਦਾ ਪੰਜਾਬੀ ਤੋਂ।
ਚਲੋ
ਚਲੋ ਵੀ ਸਾਡਾ ਅਸੀਂ ਬੇਨਤੀ ਕਰਦੇ ਹਾਂ ਮਿਸਤਰੀ ਹਰਪ੍ਰੀਤ ਸਿੰਘ ਨੂੰ ਵੀ ਉਦਘਾਟਨ ਕਰੇ।
ਸਾਡਾ ਬੰਦਾ ਯਾਰ ਹਿੰਦੀ ਬੋਲ ਜਾਂਦਾ, ਐਮਪੀ ਜਾਂਦਾ ਨਾ ਮਸ਼ੀਨਾਂ ਲੈ ਕੇ।
ਓਏ ਇਹਨੂੰ ਰੋਜ਼ ਪਾ ਕੇ ਨਾ ਟਲੀ ਲਈ ਓਏ ਲਫਾਫੇ ਚ ਬੰਨ੍ਹ ਕੇ ਜਾਂ ਗਿੱਜੇ ਚ ਪਾ ਲੈ ਇਹਨੂੰ।
ਉਦਘਾਟਨ ਹੋ ਜਾ ਰਿਹਾ ਭਾਈ। ਹਰਪ੍ਰੀਤ ਸਿੰਘ ਬੈਠੇ ਨੇ ਸੀਟ ਤੇ। ਚਲੋ ਜੀ ਲਓ।
ਖਾਲ ਚ ਨਾ ਵਾੜਦੀ ਕਿਤੇ।
ਆਇਆ ਕਿੰਨਾ ਓਏ?
ਰੋਕੇ ਰੋਕੇ।
ਬਾਲਾ ਵੱਡਾ ਬਣ ਗਿਆ ਨਾ ਪ੍ਰੋਜੈਕਟ ਯਾਰ। ਹੈਪੀ ਗੈਬ ਜਿਹਾ ਲੱਗਦਾ ਉੱਤੇ ਬੈਠਾ। ਲਓ ਵੀ ਆਪਣਾ ਸਪਰੇਅ ਬੂਮ ਜਮਾ ਰੈਡੀ ਆ, ਹੋ ਗਿਆ ਰੈਡੀ ਜਮਾ।
ਰੈਡੀ ਹੈ ਜੀ, ਰੈਡੀ।
ਆਇਆ ਚੱਲੀਏ।
ਨਾ ਨਾ
ਹੋਰ ਬਹਿ ਕੇ ਵੇਖਣਾ ਉੱਥੇ ਭਾਵੇਂ ਕੋਈ ਕਰਨੀ ਪੈਂਦੀ ਹੈਗੀ।
ਚੱਲ ਆਪਾਂ ਸਕੂਟਰੀ ਲੈ ਕੇ ਚੱਲਦੇ ਆਂ ਮਗਰ। ਕਿਵੇਂ ਗੇੜੇ ਘੁਮਾਉਂਦਾ ਜਾਂਦਾ,
ਲਓ ਵੀ ਟਰਾਈ ਲੈਂਦੇ ਸਾਡੇ ਬੰਦੇ, ਕੇਰਾਂ ਤਾਂ ਗੇੜੇ ਜੇ ਖਵਾਉਂਦੇ ਆ ਤੇ ਹੌਲੀ ਹੌਲੀ ਹੱਥ ਟਿਕੂਗਾ। ਬਾਕੀ ਤੁਹਾਨੂੰ ਅਗਲੇ ਬਲੌਗ 'ਚ ਆਪਾਂ ਵਿਖਾਵਾਂਗੇ, ਸਪਰੇਅ ਕਰਾਂਗੇ ਕੱਲ ਨੂੰ ਇਹਦੇ ਨਾਲ, ਰੇਹ ਵੀ ਪਾਉਣੀ ਆ, ਸਪਰੇਅ ਵੀ ਕਰਨੀ ਆ।
ਟਾਇਰ ਜੇ ਹੋਰ ਹੀ ਭੱਜ ਭੱਜ ਲੈਂਦੇ ਆ। ਪਹਿਲੇ ਚ ਹੀ ਆਂਦਾ ਯਾਰ, ਤੋਰਾ ਬਹੁਤ ਵੱਧ ਗਿਆ ਟਰੈਕਟਰ ਦਾ ਹਨਾ।
ਹੂੰ ਬਾਈ ਜੀ ਆਪਾਂ ਇਹ ਤੋਂ ਲੈ ਕੇ ਜ਼ੈਡ ਤੱਕ ਕੰਮ ਸਾਰਾ ਘਰੇ ਤਿਆਰ ਕੀਤਾ ਇਹਦਾ।
ਸਪੈਸਰ ਸਪੂਸਰ।
ਸਪੈਸਰ ਸਪੂਸਰ ਹਨਾ, ਮਤਲਬ ਕਿ ਸੱਲ ਸੁੱਲ ਮਾਰਨੇ, ਪਲੇਟਾਂ ਦੀ ਉਲਟਾ ਪੁਲਟੀ ਕਰੀ, ਸਾਰੇ ਕੰਮ ਆਪਾਂ ਨੇ ਘਰੇ ਹੀ ਕਰਿਆ ਵੀਰੇ। ਆਪਾਂ ਕਿਤੇ ਵਰਕਸ਼ਾਪ ਤੇ ਨਹੀਂ ਗਏ। ਇੱਕ ਇਹਦੀ ਆ ਪੱਕੀ ਕਰਨ ਵਾਲੀ ਆ ਨਾ, ਸੰਗਲ ਟਾਈਟ ਕਰਨ ਵਾਲੇ ਆ।
ਹਾਂ,
ਦੱਸਿਓ ਬਾਈ ਕਿਵੇਂ ਲੱਗਿਆ ਇਹਦੇ ਜਿਹਦੇ ਜਿਹੜਾ ਆਪਾਂ ਵਰਕਸ਼ਾਪ ਤੋਂ ਕਰਾਉਣਾ, ਕੋਈ ਲੱਗਦਾ ਫਰਕ ਤੁਹਾਨੂੰ ਕਿ ਨਾ ਬਾਈ? ਅਲਾਈਨਮੈਂਟ ਵੀ ਬਾਈ ਜੀ ਟਾਇਰਾਂ ਦੀ ਜਮਾਂ ਸਹੀ ਆਈ ਆ, ਆਪਣੇ ਹਿਸਾਬ ਤੇ ਤਾਂ ਕੋਈ ਫਰਕ ਨਹੀਂ ਲੱਗਿਆ।
ਸਾਈਡ ਦਿਓ ਮੜੀ ਜੀ। ਮੂਰਤੀ ਕੱਢ ਕੇ ਆਪਾਂ
ਇਹਦਾ ਲੰਮਾ ਹੀ ਖਿੱਚਦਾ ਬਾਈ ਇਹਨਾਂ ਨੇ ਤਾਂ, ਅਸੀਂ ਤਾਂ ਆਖਿਆ ਕਿਤੇ ਨੇੜੇ ਹੀ ਵੜਨਗੇ।
ਸਾਨੂੰ ਆਇਆ ਸੀ ਮੂਰਤੀ ਕੱਢ ਕੇ, ਮੂਰਤੀ ਦੇਖ ਕੇ
ਨਾ ਸਾਈਡ ਦਿੰਦੇ ਆ ਬਾਈ, ਦੋਨੇ ਇੱਕੋ ਜਿਹੇ ਬਹਿ ਗਏ, ਦੋਨੇ ਹੀ ਫੋਰਮੈਨ ਆ ਸਾਡੇ, ਮਿਸਤਰੀ ਆ ਦੋਨੇ ਇੱਕ ਹਿਸਾਬ ਦੇ, ਹੀ ਸਮਝੋ ਤੁਸੀਂ।
ਟੀਂਡੀ ਸਾਈਡ ਦੇ ਮੜੀ ਜੀ।
ਲਓ ਜੀ ਪਹੁੰਚ ਗਏ ਟਿਕਾਣੇ ਤੇ, ਚੈੱਕ ਕਰਦੇ ਆ।
ਗਿੱਲੇ ਚ ਵਾੜ ਲਿਆ, ਗਿੱਲੇ ਚ ਵਾੜ ਲਿਆ ਮੁੰਡੇ ਨੇ।
ਉਹ ਫੋਰ ਬਾਈ ਗੇਅਰ ਲਾ ਲਈ, ਉਹ ਫੋਰ ਬਾਈ ਗੇਅਰ ਲਾ ਲਾ ਇਹਦਾ। ਬਾਈ ਲਓ ਵੀ ਬਣ ਗਈ ਗੱਲ, ਲੀ ਜਮਾਂ ਸਹੀ ਆ, ਇੱਕੋ ਜੀ ਲੀ ਪਾਉਂਦਾ। ਲਓ ਬਈ ਕਾਮਯਾਬ ਆ ਸੌਦਾ ਜੀ ਆਪਣਾ।
ਬਾਂਹ ਚ ਬਰੋਬਰ।
ਲਓ ਵੀ ਦਵਲ ਦਵਲ ਕੇ ਵੇਂਦੇ ਆ ਗਏ ਇਹਨੂੰ, ਡਰਾਈਵਰ ਵੀ ਬਦਲ ਬਦਲ ਕੇ ਚਲਾਉਂਦੇ ਆਗੇ। ਕੇਰਾਂ ਦਾ ਖਾਲੀ ਵਾਹਣ ਚ ਬਈ ਦਵਲ ਕੇ ਵੇਖਿਆ ਵੀ ਕੰਮ ਸਹੀ ਆ।
ਹੁਣ ਤਾਂ ਭੱਜਿਆ ਹੁੰਦਾ ਹੀ ਮੋੜਦੇ ਆ।
ਹੂੰ
ਘੁਮਾਤਾ ਤੇ
ਉਹ ਕਮਾਲਾ ਬ੍ਰੇਕ ਬੰਨ ਕੇ ਕਮਾਲਾ।
ਘੁਮਾ ਕੇ ਦੇਗਾ।
ਲਓ ਵੀ ਜਮਾ ਕਾਮਯਾਬ ਆ ਸੌਦਾ ਆਪਣਾ ਜੀ।
ਵੀਰੇ ਮੂਰ ਦੀ ਚੱਲਦੇ ਆ, ਬਹਿ ਜਾ।
ਲਓ ਵੀ ਐਕਸਪੈਰੀਮੈਂਟ ਕਰਿਆ ਦਾ ਆਪਾਂ, ਸੌਦਾ ਹੋ ਗਿਆ ਆਪਣਾ ਬਾਈ ਜੀ ਕਾਮਯਾਬ। ਨਾਲੇ ਬਾਈ ਟਰੈਕਟਰ ਹੌਲਾ ਵਧੀਆ, ਗਿੱਲੇ ਗੁੱਲੇ ਵਾਹਣ ਚ ਵਧੀਆ ਚੱਲੂਗਾ ਵੀਰੇ।
ਬੰਦਾ ਤਾਂ ਭਾਰੀ ਆ ਸਾਡਾ।
ਬੰਦਾ ਸਾਡਾ ਜ਼ਰੂਰ ਭਾਰੀ ਆ, ਥੋੜਾ ਜਿਹਾ ਹੈਵੀ ਆ ਡਰਾਈਵਰ ਸਾਡਾ ਬਜਟ 'ਚ। ਬਾਕੀ ਕੋਈ ਫੋਰ ਬਾਈ ਨਹੀਂ ਬਈ, ਟਰੈਕਟਰ ਕੁਛ ਨਹੀਂ ਹੈ, ਚੌਵੀ ਆ ਆਪਣਾ ਦਾ ਤੇ ਗਿੱਲੇ ਵਾਹਣ 'ਚ ਵਧੀਆ ਚੱਲਿਆ। ਆਪਾਂ ਹੁਣ ਚਲਾ ਦੁਬਾਰੇ ਨਵੇਂ ਵਲੌਗ 'ਚ ਖੇਤ ਜਦੋਂ ਪਾਵਾਂਗੇ ਰੇ, ਕਰਾਂਗੇ ਸਪਰੇਅ। ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ। ਘਰੇ ਵੀ ਬਾਈ ਜੀ ਕਿਸੇ ਨੇ ਵੀ ਤਿਆਰ ਕਰਨਾ ਹੋਵੇ, ਆਪਣਾ ਵਲੌਗ ਵੇਖ ਕੇ ਬਾਈ ਜੀ ਘਰੇ ਵੀ ਤਿਆਰ ਕਰ ਸਕਦੇ ਆ। ਕੱਲੀ ਕੱਲੀ ਗੱਲ ਆਪਾਂ ਵੀਰੇ ਦਿਖਾਈ ਹੈ ਇਹਦੇ 'ਚ।